Tiwana Radio ਦੇ ਸਤਿਕਾਰਤ ਸਰੋਤਿਆਂ ਦਾ ਸਵਾਗਤ। ਬਾਗਾਂ ਤੇ ਰਾਗਾਂ ਦੇ ਸ਼ਹਿਰ ਪਟਿਆਲਿਓਂ ਮੈਂ Parminder Singh Tiwana ਆਪ ਸਭ ਸੱਜਣਾਂ ਦਾ ਸਵਾਗਤ ਕਰਦਾ। ਦੋਸਤੋ, ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੱਕ ਆਰਟੀਕਲ ਸਾਂਝਾ ਕਰਾਂਗੇ ਉੱਘੇ ਆਰਥਿਕ ਮਾਮਲਿਆਂ ਦੇ ਮਾਹਰ ਡਾਕਟਰ ਦਵਿੰਦਰ ਸ਼ਰਮਾ ਸਾਹਿਬ ਦਾ। ਕਿਸਾਨਾਂ ਦੀ ਆਮਦਨ ਅਤੇ ਖੇਤੀ ਸੰਕਟ ਦੇ ਮੁਤੱਲਕ ਇਹ ਆਰਟੀਕਲ ਹੈ ਤੇ ਕੁਝ ਖਬਰਾਂ, ਕਿਉਂਕਿ ਅੱਜ ਲਾਈਵ ਪ੍ਰੋਗਰਾਮ ਦੇ ਵਿੱਚ ਥੋੜ੍ਹੀ ਦਿੱਕਤ ਸੀ। ਡਾਕਟਰ ਦਵਿੰਦਰ ਸ਼ਰਮਾ ਲਿਖਦੇ ਨੇ ਕਿ ਪਿਛਲੇ 25 ਸਾਲ ਜਾਂ ਇਸ ਤੋਂ ਵੀ ਵੱਧ ਸਮੇਂ ਤੋਂ ਲਗਭਗ ਹਰ ਵਿੱਤ ਮੰਤਰੀ ਨੇ ਆਪਣੇ ਬਜਟ ਭਾਸ਼ਣ ਤੇ ਇਸ ਗੱਲ ਦਾ ਜ਼ੋਰ ਦਿੰਦਿਆਂ ਇਹ ਗੱਲ ਨਾਲ ਭਾਸ਼ਣ ਸ਼ੁਰੂ ਕੀਤਾ ਕਿ ਖੇਤੀਬਾੜੀ ਦੀ ਭਾਰਤੀ ਅਰਥ ਵਿਵਸਥਾ ਦੇ ਵਿੱਚ ਮਹੱਤਵਪੂਰਨ ਭੂਮਿਕਾ ਹੈ। ਕਿਸਾਨ ਦੀ ਆਜ਼ਾਦੀ ਤੋਂ ਲੈ ਕੇ ਦੇਸ਼ ਦੇ ਅਰਥਚਾਰੇ ਦੀ ਜੀਵਨ ਰੇਖਾ ਤੱਕ ਕਈ ਵਿਸ਼ੇਸ਼ਣ ਬਜਟ ਦੀਆਂ ਤਜਵੀਜ਼ਾਂ ਤੇ ਧਿਆਨ ਕੇਂਦਰਿਤ ਕਰਾਉਣ ਲਈ ਵਰਤੇ ਗਏ ਨੇ। ਵਿੱਤ ਮੰਤਰੀ ਰਹੇ ਅਰੁਣ ਜੇਤਲੀ ਨੇ ਵੀ ਖੇਤੀ ਆਮਦਨ ਵਧਾਉਣ ਦੀ ਗੱਲ ਕੀਤੀ ਸੀ, ਇਸ ਨੂੰ ਆਪਣੀ ਸਰਕਾਰ ਦੀਆਂ ਪੰਜ ਸਿਖਰਲੀਆਂ ਤਰਜੀਹਾਂ ਦੇ ਵਿੱਚੋਂ ਰੱਖਿਆ ਸੀ ਤੇ ਮੌਜੂਦਾ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ ਵੀ ਆਪਣੀਆਂ ਨੌ ਤਰਜੀਹਾਂ ਦੇ ਵਿੱਚ ਖੇਤੀਬਾੜੀ ਨੂੰ ਉੱਤੇ ਰੱਖ ਕੇ ਇਸ ਨੂੰ ਬਣਦੀ ਮਾਨਤਾ ਦਿੱਤੀ। ਲਗਭਗ ਹਰ ਬਜਟ ਦੇ ਵਿੱਚ ਖੇਤੀਬਾੜੀ ਨੂੰ ਦਿੱਤੇ ਹੁਲਾਰੇ ਮੁਤਾਬਕ ਹੁਣ ਤੱਕ ਦਿਹਾਤੀ ਅਰਥ ਵਿਵਸਥਾ ਦੀ ਕਾਇਆਕਲਪ ਹੋ ਜਾਣੀ ਚਾਹੀਦੀ ਸੀ, ਪਰ ਇੰਨਾ ਧਿਆਨ ਦੇਣ ਦੇ ਬਾਵਜੂਦ ਸਥਿਤੀ ਅਜੇ ਵੀ ਜਿਉਂ ਦੀ ਤਿਉਂ ਹੈ। ਅਜਿਹਾ ਨਹੀਂ ਲੱਗ ਰਿਹਾ ਕਿ ਖੇਤੀਬਾੜੀ ਮੁੜ ਉਭਾਰ ਦੇ ਰਾਹ ਤੇ ਹੈ। ਇਸ ਦਾ ਕਾਰਨ ਇਹ ਹੈ ਕਿ ਭਾਵੇਂ ਬੁਨਿਆਦੀ ਤੌਰ ਤੇ ਜ਼ੋਰ ਹਮੇਸ਼ਾ ਫਸਲ ਦੀ ਉਤਪਾਦਕਤਾ ਵਧਾਉਣ ਤੇ ਹੋ ਰਿਹਾ, ਪਰ ਇਹ ਆਸ ਹੈ ਕਿ ਇਸ ਨਾਲ ਕਿਸਾਨਾਂ ਨੂੰ ਵਧੀਆ ਭਾਅ ਤੇ ਚੰਗੀ ਆਮਦਨ ਮਿਲੇਗੀ, ਪਰ ਖੇਤੀ ਸੰਕਟ ਪਹਿਲਾਂ ਤੋਂ ਵੀ ਵਧਿਆ। ਜੇਕਰ ਸਫਲ ਹਰੀ ਕ੍ਰਾਂਤੀ ਤੋਂ ਬਾਅਦ ਹਰ ਤਰ੍ਹਾਂ ਦੀ ਮਾਲੀ ਇਮਦਾਦ ਦੇ ਬਾਵਜੂਦ ਖੇਤੀ ਨਾਲ ਜੁੜੇ ਪਰਿਵਾਰ ਦੀ ਪ੍ਰਤੀ ਮਹੀਨਾ ਔਸਤਨ ਆਮਦਨੀ ਤਕਰੀਬਨ 10,218 ਰੁਪਏ ਤੱਕ ਹੀ ਪਹੁੰਚੀ ਹੈ, ਤਾਂ ਇਸ ਗੱਲ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ ਕਿ ਖੇਤੀ ਦਾ ਗੰਭੀਰ ਸੰਕਟ ਬਣਿਆ ਹੋਇਆ। ਜ਼ਮੀਨੀ ਹਕੀਕਤਾਂ ਤੇ ਨਜ਼ਰ ਮਾਰੀਏ ਤਾਂ ਪਤਾ ਲੱਗਦਾ ਕਿ ਅਧਿਕਾਰਤ ਅਨੁਮਾਨਾਂ ਦੇ ਮੁਤਾਬਕ ਕਰਨਾਟਕਾ ਦੇ ਵਿੱਚ ਪਿਛਲੇ 15 ਮਹੀਨਿਆਂ ਦੇ ਦੌਰਾਨ 1182 ਕਿਸਾਨ ਖੁਦਕੁਸ਼ੀ ਕਰ ਗਏ ਨੇ ਤੇ ਮਹਾਰਾਸ਼ਟਰ ਦੇ ਵਿੱਚ ਇਸ ਸਾਲ ਜਨਵਰੀ ਤੋਂ ਲੈ ਕੇ ਜੂਨ 2024 ਤੱਕ 1267 ਕਿਸਾਨਾਂ ਨੇ ਆਪਣੀ ਜਾਨ ਦੇ ਦਿੱਤੀ ਹੈ ਤੇ ਜਿੱਥੇ ਅਮਰਾਵਤੀ ਡਿਵੀਜ਼ਨ ਦੇ ਇਕੱਲੇ ਵਿਦਰਭ ਇਲਾਕੇ ਦੇ ਵਿੱਚ ਹੀ 557 ਕੇਸ ਸੁਸਾਈਡ ਦੇ ਸਾਹਮਣੇ ਆਏ ਨੇ ਇਸ ਸਾਲ। ਵਿਦਰਭ ਦੇ ਇਲਾਕੇ 'ਚ ਵੈਸੇ ਦੋਸਤੋ ਬਹੁਤ ਸੁਸਾਈਡ ਹੁੰਦਾ ਹੈ ਤੇ ਮਹਾਰਾਸ਼ਟਰ 'ਚ ਖਾਸ ਕਰਕੇ ਪੰਜਾਬ ਦੇ ਨਾਲੋਂ ਕਿਤੇ ਜ਼ਿਆਦਾ ਸੁਸਾਈਡ ਹੁੰਦਾ ਹੈ। ਕਿਸਾਨੀ ਖੁਦਕੁਸ਼ੀਆਂ ਕੋਈ ਨਵਾਂ ਵਰਤਾਰਾ ਨਹੀਂ। ਕੌਮੀ ਅਪਰਾਧ ਰਿਕਾਰਡ ਬਿਊਰੋ ਤੋਂ ਇਕੱਠੀ ਕੀਤੀ ਜਾਣਕਾਰੀ ਮੁਤਾਬਕ ਪਿਛਲੇ 27 ਸਾਲਾਂ ਦੇ ਵਿੱਚ ਕਿਸਾਨ ਖੁਦਕੁਸ਼ੀਆਂ ਦਾ ਵੱਡਾ ਅੰਕੜਾ ਸਾਹਮਣੇ ਆਉਂਦਾ ਹੈ। ਪਿਛਲੇ 25 ਸਾਲਾਂ ਦੇ ਵਿੱਚੋਂ ਖੇਤੀਬਾੜੀ ਲਈ ਬਜਟ ਦੇ ਵਿੱਚ ਗੁੰਜਾਇਸ਼ ਵਧੀ ਹੈ। 1995 ਤੋਂ ਲੈ ਕੇ 2014 ਦੇ ਦਰਮਿਆਨ 2,96,438 ਕਾਸ਼ਤਕਾਰਾਂ ਨੇ ਖੁਦਕੁਸ਼ੀ ਵਰਗਾ ਗੰਭੀਰ ਕਦਮ ਪੁੱਟਿਆ। 2014 ਤੋਂ ਲੈ ਕੇ 2022 ਤੱਕ 1,00,474 ਕਿਸਾਨਾਂ ਨੇ ਆਤਮ ਹੱਤਿਆ ਕੀਤੀ ਹੈ।
ਤੇ ਸਧਾਰਨ ਸ਼ਬਦਾਂ ਦੇ ਵਿੱਚ ਆਖਿਆ ਜਾਵੇ ਤਾਂ 1995 ਤੋਂ ਲੈ ਕੇ 122 ਤੱਕ ਭਾਰਤ ਦੇ 4 ਲੱਖ ਕਿਸਾਨਾਂ ਨੇ ਆਪਣੀ ਜ਼ਿੰਦਗੀ ਖੁਦ ਖਤਮ ਕੀਤੀ ਇਸ ਮੰਦਹਾਲੀ ਦੇ ਕਾਰਨ, ਉਹ ਵੀ ਅਜਿਹੇ ਸਮਿਆਂ ਦੇ ਵਿੱਚ ਜਦੋਂ ਹਰ ਸਾਲ ਬਜਟ ਦੇ ਵਿੱਚ ਖੇਤੀਬਾੜੀ ਦੀ ਦਸ਼ਾ ਬਦਲਣ ਦੇ ਸਰਕਾਰੀ ਵਾਅਦੇ ਕੀਤੇ ਗਏ ਹੋਣ। ਬਜਟ ਦੇ ਵਿੱਚ ਰੱਖੀ ਰਾਸ਼ੀ ਤੇ ਲਗਾਤਾਰ ਜਾਰੀ ਖੇਤੀ ਸੰਕਟ ਵਿਚਲਾ ਫਰਕ ਸਪਸ਼ਟ ਨਜ਼ਰ ਆਉਂਦਾ ਹੈ। ਤੇਲੰਗਾਨਾ ਨੇ ਹੁਣ ਖੇਤੀ ਕਰਜ਼ੇ ਮਾਫ ਕਰਨ ਦੇ ਦੂਜੇ ਗੇੜ ਦੇ ਵਿੱਚ ਇਹ ਗੱਲ ਲਿਆਂਦੀ ਹੈ ਤੇ ਇਹ ਤਕਰੀਬਨ 6,40,000 ਕਿਸਾਨਾਂ ਵੱਲ ਬਕਾਇਆ 6198 ਕਰੋੜ ਰੁਪਏ ਦੇ ਕਰਜ਼ੇ ਤੇ ਤੇਲੰਗਾਨਾ ਲੀਕ ਮਾਰੇਗਾ ਤੇ ਹਰ ਕਰਜ਼ਈ ਕਾਸ਼ਤਕਾਰ ਨੂੰ 1.5 ਲੱਖ ਰੁਪਏ ਦੀ ਕਰਜ਼ਾ ਮਾਫੀ ਮਿਲੇਗੀ। ਤੇਲੰਗਾਨਾ ਦੇ ਵਿੱਚ ਪਹਿਲੇ ਗੇੜ ਦੇ ਵਿੱਚ 11,34,000 ਕਿਸਾਨਾਂ ਨੂੰ ਉਹਨਾਂ ਦੇ ਬੈਂਕ ਖਾਤਿਆਂ ਦੇ ਵਿੱਚ 6190 ਕਰੋੜ ਰੁਪਏ ਮਿਲੇ ਸਨ, 6190 ਕਰੋੜ ਰੁਪਏ। ਤੀਜਾ ਗੇੜ ਜੋ ਇਸ ਮਹੀਨੇ 'ਚ ਸ਼ੁਰੂ ਹੋ ਰਿਹਾ, ਉਸ ਦੇ ਤਹਿਤ 17,75,000 ਕਿਸਾਨਾਂ ਨੂੰ 12,224 ਕਰੋੜ ਰੁਪਏ ਦੀ ਕਰਜ਼ਾ ਮਾਫੀ ਮਿਲੇਗੀ। ਕੁੱਲ ਮਿਲਾ ਕੇ ਤੇਲੰਗਾਨਾ ਸੂਬੇ ਦੇ ਵਿੱਚ 35,50,000 ਕਿਸਾਨਾਂ ਨੂੰ ਕਰਜ਼ਾ ਮੁਕਤੀ ਦਿੱਤੀ ਜਾ ਰਹੀ ਹੈ। ਆਰਥਿਕ ਸਹਿਯੋਗ ਤੇ ਵਿਕਾਸ ਸੰਗਠਨ OECD ਦੇ ਹਾਲੀਆ ਆਲਮੀ ਮੁਲਾਂਕਣ ਦੇ ਮੁਤਾਬਕ 54 ਵੱਡੇ ਅਰਥਚਾਰਿਆਂ ਦੇ ਵਿੱਚੋਂ ਉਤਪਾਦਕ ਸਬਸਿਡੀ ਸਹਾਇਤਾ ਕੰਮ ਆਈ ਹੈ। ਸਿਰਫ ਭਾਰਤ ਦੇ ਮਾਮਲੇ ਦੇ ਵਿੱਚ ਕਿਸਾਨ ਆਪਣੇ ਨੁਕਸਾਨ ਦੀ ਪੂਰਤੀ ਕਰਨ ਲਈ ਢੁਕਵੀਂ ਮਾਇਕ ਸਹਾਇਤਾ ਤੋਂ ਵਾਂਝੇ ਰਹਿ ਗਏ ਨੇ। ਇਹ ਰਿਪੋਰਟ ਦੱਸਦੀ ਹੈ ਕਿ ਭਾਰਤੀ ਕਿਸਾਨ ਸੰਨ 2000 ਤੋਂ ਬਾਅਦ ਸਾਲ ਦਰ ਸਾਲ ਘਾਟੇ 'ਚ ਰਹੇ ਨੇ, ਘਾਟਾ ਸਹਿ ਰਹੇ ਨੇ। ਅਰਥਚਾਰੇ ਦਾ ਕੀ ਕੋਈ ਹੋਰ ਸੈਕਟਰ ਇਸ ਤਰ੍ਹਾਂ ਲਗਾਤਾਰ ਨੁਕਸਾਨ 'ਚ ਰਹਿ ਕੇ ਆਪਣੀ ਹੋਂਦ ਬਚਾ ਸਕਿਆ? ਇਹ ਸਵਾਲ ਉੱਠਦਾ ਹੈ। ਅਸੀਂ ਕਾਰਜ ਵਿਧੀ ਦੇ ਵਿੱਚ ਭਾਵੇਂ ਕੋਈ ਖਾਮੀ ਲੱਭ ਸਕਦੇ ਹਾਂ, ਪਰ ਤੱਥ ਇਹੀ ਹੈ ਕਿ ਉਤਪਾਦਕਤਾ ਤੇ ਪੈਦਾਵਾਰ ਵਧਾਉਣ ਦੇ ਲਈ ਤਕਨੀਕ ਜਾਂ ਹੋਰਨਾਂ ਸਕੀਮਾਂ 'ਚੋਂ ਕਿਸੇ ਵੀ ਪੱਧਰ ਤੱਕ ਦੇ ਪੂੰਜੀ ਨਿਵੇਸ਼ ਦੇ ਬਾਵਜੂਦ ਕਿਸਾਨਾਂ ਦੀ ਆਮਦਨ ਨਹੀਂ ਵੱਧ ਸਕੀ। ਇਹ ਕਿਤੇ ਵੀ ਨਹੀਂ ਵਾਪਰਿਆ। OECD ਦਾ ਅਧਿਐਨ ਇਸ ਦੀ ਗਵਾਹੀ ਭਰਦਾ ਹੈ। ਮੈਂ ਇਸ ਨੂੰ ਵਾਇਆ ਬਠਿੰਡਾ ਪਹੁੰਚ ਕਹਿਣਾ। ਖੇਤੀ ਆਮਦਨੀਆਂ ਵਧਾਉਣ ਲਈ ਸਿੱਧਾ ਯਤਨ ਕਿਉਂ ਨਹੀਂ ਕੀਤਾ ਜਾਂਦਾ, ਬਜਾਏ ਕਿ ਇਸ ਨੂੰ ਇਨਪੁਟ ਸਪਲਾਇਰ ਜਾਂ ਤਕਨੀਕੀ ਮਾਧਿਅਮ ਰਾਹੀਂ ਕੀਤਾ ਜਾਵੇ? ਇਹ ਪਹੁੰਚ ਨਾ ਤਾਂ ਅਤੀਤ 'ਚ ਕੰਮ ਆਈ ਹੈ ਤੇ ਨਾ ਹੀ ਭਵਿੱਖ 'ਚ ਆਏਗੀ। ਅਧਿਐਨ ਦੱਸਦੇ ਨੇ ਕਿ ਇਨਪੁਟ ਸਪਲਾਇਰ, ਜੋ ਬੀਜ, ਖਾਦਾਂ ਤੇ ਉਪਕਰਨ ਉਪਲਬਧ ਕਰਾਉਣ ਵਾਲੇ ਨੇ, ਮੁਨਾਫਾ ਕਮਾਉਂਦੇ ਨੇ। ਕਿਸਾਨ ਵੀ ਹੇਠਲੇ ਪੱਧਰ ਤੇ ਰਹਿ ਜਾਂਦੇ ਨੇ। ਸਪਲਾਈ ਲੜੀਆਂ ਦੇ ਪੱਖ ਤੋਂ ਵੀ ਆਖਰੀ ਮੁਨਾਫਿਆਂ ਦੇ ਵਿੱਚ ਕਾਸ਼ਤਕਾਰਾਂ ਦੇ ਹਿੱਸਾ ਮਹਿਜ਼ 5 ਤੋਂ 10% ਜਾਂ ਇਸ ਤੋਂ ਵੀ ਘੱਟ ਹੁੰਦਾ ਹੈ। ਯੂਕੇ ਦੀ ਇੱਕ ਹਾਲੀਆ ਰਿਪੋਰਟ ਦੇ ਮੁਤਾਬਕ ਭਾਵੇਂ 2021 ਦੇ ਵਿੱਚ ਸਟ੍ਰਾਬੇਰੀ ਤੇ ਰੈਸਪੀ ਬੇਰੀਆਂ ਦੇ ਮੰਡੀਕਰਨ ਤੋਂ ਹੋਣ ਵਾਲਾ ਪ੍ਰਚੂਨ ਮੁਨਾਫਾ 27 ਪੈਂਸ ਵਧਿਆ।
ਜਿਸ ਦੌਰਾਨ ਕਿਸਾਨਾਂ ਦਾ ਹਿੱਸਾ ਸਿਰਫ 3.5 ਪੈਂਸ ਸੀਗਾ। ਤੇ ਇਸ ਤੋਂ ਪਹਿਲਾਂ ਵੀ ਕੁਝ ਅਧਿਐਨ ਸਾਹਮਣੇ ਆਏ ਨੇ, ਜਿਸ ਦੇ ਵਿੱਚ ਖਪਤਕਾਰ ਰੋਜ਼ਾਨਾ ਵਰਤੋਂ ਦੇ ਵਿੱਚ ਆਉਣ ਵਾਲੀਆਂ ਜਿਹੜੀਆਂ 6 ਜ਼ਰੂਰੀ ਚੀਜ਼ਾਂ ਤੇ ਨਿਰਭਰ ਕਰਦੇ ਨੇ, ਉਹਨਾਂ 'ਚੋਂ ਕਿਸਾਨਾਂ ਨੂੰ ਸਿਰਫ 1% ਪ੍ਰਚੂਨ ਲਾਭ ਹੁੰਦਾ ਹੈ। ਇਸ ਲਈ ਹਾਲੀਆ ਬਜਟ ਦੇ ਵਿੱਚ ਸਪਲਾਈ ਲੜੀਆਂ ਮਜ਼ਬੂਤ ਕਰਨ ਤੇ ਦਿੱਤਾ ਗਿਆ ਜ਼ੋਰ ਤਾਂ ਹੀ ਲਾਭਦਾਇਕ ਹੋਵੇਗਾ ਜੇਕਰ ਮੂਲ ਉਤਪਾਦਕ ਨੂੰ ਉਸ ਦੇ ਹਿੱਸੇ ਦੀ ਗਰੰਟੀ ਮਿਲੇਗੀ। ਇਸ ਬਜਟ ਦੇ ਵਿੱਚ ਖੇਤੀ ਸੈਕਟਰ ਲਈ ਕੁੱਲ ਬਜਟ ਦਾ ਮਹਿਜ਼ 3.15% ਪੈਸਾ ਰੱਖਣਾ, ਉਹ ਵੀ ਉਦੋਂ ਜਦੋਂ ਦੇਸ਼ ਦੀ ਲਗਭਗ ਅੱਧੀ ਆਬਾਦੀ ਦਾ ਰੁਜ਼ਗਾਰ ਖੇਤੀ ਹੋਵੇ। ਯਾਨੀ ਕਿ ਜੇ ਬਜਟ 100 ਰੁਪਏ ਦਾ ਤਾਂ ਇਹਦੇ 'ਚ 3 ਰੁਪਏ 15 ਪੈਸੇ ਖੇਤੀ ਵਾਸਤੇ ਰੱਖੇ ਗਏ ਨੇ ਤੇ ਇਸ ਤੋਂ ਜ਼ਿਆਦਾ ਪ੍ਰਾਪਤੀ ਦੀ ਉਮੀਦ ਰੱਖੀ ਹੀ ਨਹੀਂ ਜਾ ਸਕਦੀ। ਇਸ ਲਈ ਖੇਤੀ ਖੇਤਰ ਦੇ ਲਈ 1.52 ਲੱਖ ਕਰੋੜ ਰੁਪਈਆ ਰੱਖਿਆ ਗਿਆ, ਜੋ ਕਿ ਕੁੱਲ ਬਜਟ ਦਾ 3.15% ਬਣਦਾ ਹੈ। ਪਿਛਲੇ ਸਾਲ ਦੇ ਮੁਕਾਬਲੇ ਇਜ਼ਾਫਾ ਭਾਵੇਂ 2600 ਕਰੋੜ ਰੁਪਏ ਜ਼ਿਆਦਾ ਹੈ, ਪਰ ਇਹ ਲਾਜ਼ਮੀ ਤੌਰ ਤੇ ਗੈਰ ਯੋਜਨਾਬੱਧ ਖਰਚਿਆਂ ਲਈ ਹੈ। ਇਹ ਦੇਖਦੇ ਹਾਂ ਕਿ ਖੇਤੀ ਬਜਟ ਦੇ ਵਿੱਚ 60,000 ਕਰੋੜ ਰੁਪਏ ਦੀ ਉਹ ਮੱਦ ਵੀ ਸ਼ਾਮਲ ਹੈ ਜੋ ਪ੍ਰਧਾਨ ਮੰਤਰੀ ਸਕੀਮ ਲਈ ਹੈ, ਜਿਸ ਦੇ ਤਹਿਤ ਲਾਭਪਾਤਰੀ ਕਿਸਾਨਾਂ ਦੇ ਬੈਂਕ ਖਾਤੇ ਦੇ ਵਿੱਚ ਪ੍ਰਤੀ ਮਹੀਨਾ 500 ਰੁਪਏ ਦਿੱਤਾ ਜਾਂਦਾ ਹੈ, ਯਾਨੀ ਸਾਲ ਦਾ 6000। ਫਿਰ ਤਾਂ ਖੇਤੀ ਬਜਟ ਲਈ ਕੇਵਲ 9200 ਕਰੋੜ ਰੁਪਈਆ ਹੀ ਬਚਦਾ ਹੈ। 60,000 ਪ੍ਰਧਾਨ ਮੰਤਰੀ ਵਾਲਾ ਕੱਢ ਦਿਓ, ਜਿਹੜਾ ਇਹ 500 ਰੁਪਏ ਮਹੀਨਾ ਦਿੱਤਾ ਜਾਂਦਾ, 92,000 ਕਰੋੜ ਰੁਪਏ ਹੀ ਬਚਦਾ। ਕੋਈ ਹੈਰਾਨੀ ਨਹੀਂ ਕਿ ਪਰਿਵਾਰਕ ਖਰਚ ਸੂਚਕ ਅੰਕ 2022-23 ਸਾਨੂੰ ਦੱਸਦਾ ਕਿ ਦਿਹਾਤੀ ਖੇਤਰ ਦੇ ਵਿੱਚ ਇੱਕ ਪਰਿਵਾਰ ਦਾ ਮਾਸਕ ਔਸਤਨ ਖਰਚ ਮਹਿਜ਼ 3268 ਰੁਪਏ ਮਹੀਨੇ ਦਾ ਖਰਚ, ਹਿਸਾਬ ਲਾ ਲਓ ਤੁਸੀਂ। ਜੇਕਰ ਖੇਤੀ ਤੋਂ ਆਮਦਨੀ ਕਾਰਗਰ ਨਹੀਂ ਹੋਵੇਗੀ ਤੇ ਜ਼ਾਹਰ ਹੈ ਕਿ ਪੇਂਡੂ ਇਲਾਕਿਆਂ ਦੇ ਵਿੱਚ ਲੋਕ ਖਰੀਦ ਕਰਨ ਤੇ ਘੱਟ ਪੈਸੇ ਖਰਚਣਗੇ। ਇਸ ਲਈ ਖੇਤੀ ਖੇਤਰ ਬਾਰੇ ਗੰਭੀਰ ਹੋ ਕੇ ਨਵੇਂ ਸਿਰੋਂ ਵਿਚਾਰ ਕਰਨ ਦੀ ਲੋੜ ਹੈ। ਸਭ ਤੋਂ ਪਹਿਲਾਂ ਰੋਜ਼ੀ ਰੋਟੀ ਜਿਹੇ ਮੁੱਦੇ ਦੇ ਹੱਲ ਦੀ ਬੇਹੱਦ ਲੋੜ ਹੈ ਤਾਂ ਕਿ ਖੇਤੀ ਆਮਦਨੀ ਸਮਾਜ ਦੇ ਹੋਰਨਾਂ ਵਰਗਾਂ ਦੇ ਪੱਧਰ ਤੱਕ ਪਹੁੰਚ ਸਕੇ। ਡਾਕਟਰ ਦਵਿੰਦਰ ਸ਼ਰਮਾ ਲਿਖਦੇ ਨੇ ਕਿ ਮੇਰਾ ਇਹ ਸੁਝਾਅ ਆ ਕਿ ਕਿਸਾਨਾਂ ਦੀ ਆਮਦਨੀ ਅਤੇ ਭਲਾਈ ਲਈ ਕੌਮੀ ਕਮਿਸ਼ਨ ਕਾਇਮ ਕੀਤਾ ਜਾਵੇ ਤਾਂ ਜੋ ਸਮਾਂ ਸੀਮਾ ਦੇ ਵਿੱਚ ਖੇਤੀ ਤੋਂ ਆਮਦਨੀ ਵਧਾਉਣ ਦੇ ਵਿਸ਼ੇਸ਼ ਢੰਗ ਤਰੀਕੇ ਦੱਸੇ ਜਾਣ ਤੇ ਇਸ ਦੀ ਸ਼ੁਰੂਆਤ ਘੱਟੋ ਘੱਟ ਸਮਰਥਨ ਮੁੱਲ MSP ਲਈ ਕਾਨੂੰਨੀ ਢਾਂਚਾ ਯਕੀਨੀ ਬਣਾਉਣ ਤੋਂ ਕੀਤੀ ਜਾ ਸਕਦੀ ਹੈ। ਸੋ ਇਹ ਸੀ ਡਾਕਟਰ ਦਵਿੰਦਰ ਸ਼ਰਮਾ ਹੋਰਾਂ ਦਾ ਮੌਜੂਦਾ ਖੇਤੀ ਸੰਕਟ ਦੇ ਹੱਲ ਬਾਰੇ ਆਪਣੇ ਵਿਚਾਰ। ਕੁਝ ਖਬਰਾਂ ਤੇ ਚਰਚਾ ਕਰ ਲਈਏ ਨਾਲ ਨਾਲ। ਤੇ ਅਗਲੇ ਮਹੀਨੇ ਦੇ ਅੰਤ ਤੱਕ ਚੋਣ ਪ੍ਰਕਿਰਿਆ ਪੂਰੀ ਹੋ ਜਾਵੇਗੀ। ਇਸ ਸੰਬੰਧੀ ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦਾਂ ਤੇ ਪੰਚਾਇਤਾਂ ਦੀਆਂ ਪੰਚਾਂ ਸਰਪੰਚਾਂ ਦੀਆਂ ਚੋਣਾਂ ਜਲਦ ਹੋਣਗੀਆਂ। ਉਮੀਦ ਹੈ ਸਤੰਬਰ ਮਹੀਨੇ ਚੋਣਾਂ ਪੰਜਾਬ 'ਚ ਹੋਣਗੀਆਂ। ਚੋਣਾਂ ਨਾ ਕਰਾਏ ਜਾਣ ਨੂੰ ਲੈ ਕੇ ਇੱਕ ਜਨਹਿਤ ਪਟੀਸ਼ਨ ਤੇ ਸੁਣਵਾਈ ਦੇ ਦੌਰਾਨ ਪੰਜਾਬ ਦੇ ਐਡਵੋਕੇਟ ਜਨਰਲ ਏਜੀ ਗੁਰਮਿੰਦਰ ਸਿੰਘ ਨੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਕੱਲ੍ਹ ਇਹ ਸਪਸ਼ਟ ਕੀਤਾ ਕਿ ਸਤੰਬਰ ਮਹੀਨੇ ਦੇ ਅੰਤ ਤੱਕ ਪੰਜਾਬ ਦੇ ਚੋਣ ਪ੍ਰਕਿਰਿਆ ਪੂਰੀ ਤਰ੍ਹਾਂ ਲਾਗੂ ਹੋ ਜਾਵੇਗੀ ਤੇ ਚੋਣਾਂ ਸਤੰਬਰ ਮਹੀਨੇ ਤੱਕ ਨਿਪਟਾ ਲਈਆਂ ਜਾਣਗੀਆਂ। Chief justice Punjab Haryana high court Sheel Nagu ਤੇ ਜਸਟਿਸ ਅਨਿਲ ਖੇਤਰਪਾਲ ਦੇ ਬੈਂਚ ਨੇ ਇਸ ਦੀ ਸੁਣਵਾਈ ਕੀਤੀ। ਨਗਰ ਪ੍ਰੀਸ਼ਦ ਅਤੇ ਨਗਰ ਨਿਗਮ ਚੋਣਾਂ ਕਰਾਏ ਜਾਣ ਸੰਬੰਧੀ ਦੂਸਰੀ ਜਨਹਿਤ ਪਟੀਸ਼ਨ ਤੇ ਪੰਜਾਬ ਸਰਕਾਰ ਦੀ ਤਰਫੋਂ ਸਮਾਂ ਦਿੱਤੇ ਜਾਣ ਦੀ ਮੰਗ ਕੀਤੀ ਗਈ। ਚੀਫ ਜਸਟਿਸ ਦੇ ਬੈਂਚ ਨੇ 10 ਸਤੰਬਰ ਅਗਲੀ ਤਰੀਕ ਇਸ ਸੁਣਵਾਈ ਲਈ ਤੈਅ ਕੀਤੀ ਹੈ। ਪੰਜਾਬ ਦੇ ਵਿੱਚ 13,241 ਪੰਚਾਇਤਾਂ ਦੀਆਂ ਚੋਣਾਂ ਨੇ ਤੇ 153 ਬਲਾਕ ਸਮਿਤੀਆਂ ਤੇ 23 ਜ਼ਿਲ੍ਹਾ ਪ੍ਰੀਸ਼ਦ ਨੇ ਤੇ ਇਹਨਾਂ ਦਾ ਕਾਰਜਕਾਲ 31 ਦਸੰਬਰ 2023 ਨੂੰ ਪੂਰਾ ਹੋ ਚੁੱਕਾ ਹੈ। ਤੇ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ 1405 ਪੰਚਾਇਤਾਂ ਹੁਸ਼ਿਆਰਪੁਰ ਜ਼ਿਲ੍ਹੇ 'ਚ ਨੇ ਤੇ ਪਟਿਆਲਾ ਜ਼ਿਲ੍ਹੇ ਦੇ ਵਿੱਚ 1022 ਪੰਚਾਇਤਾਂ ਨੇ। ਮਤਲਬ ਹੁਸ਼ਿਆਰਪੁਰ 'ਚ ਸਭ ਤੋਂ ਜ਼ਿਆਦਾ 1405 ਤੇ ਪਟਿਆਲੇ 'ਚ 1022। ਪੰਜਾਬ ਸਰਕਾਰ ਨੇ ਪੰਚਾਇਤਾਂ ਨੂੰ 11 ਅਗਸਤ 2023 ਨੂੰ ਭੰਗ ਕਰ ਦਿੱਤਾ ਸੀ, ਜਿਸ ਦੇ ਚਲਦਿਆਂ ਇਹ ਸੰਕਟ ਖੜ੍ਹਾ ਹੋਇਆ। ਯਾਨੀ ਹੁਣ ਏਜੀ ਨੇ ਮੰਨਿਆ ਕਿ ਸਤੰਬਰ ਤੋਂ ਬਾਅਦ ਇਹ ਚੋਣਾਂ ਪੰਜਾਬ ਦੇ ਵਿੱਚ ਹੋ ਜਾਣਗੀਆਂ। ਸਤੰਬਰ ਤੱਕ ਸਾਰੀ ਪ੍ਰਕਿਰਿਆ ਹੈ ਜਿਹੜੀ ਉਹ ਪੂਰੀ ਕਰ ਲਈ ਜਾਵੇਗੀ। ਤੇ ਇਸ ਸਿਲਸਿਲੇ ਵਿੱਚ ਹੁਣ ਤੁਸੀਂ ਵੇਖੋ ਕਿ ਪੰਜਾਬ ਦੇ ਵਿੱਚ ਚਾਰ ਜਿਮਨੀ ਚੋਣਾਂ ਨੇ। ਇਹਨਾਂ ਚਾਰ ਜਿਮਨੀ ਚੋਣਾਂ ਦੇ ਨਿਬੜਦਿਆਂ ਹੀ ਫਿਰ ਸਿਲਸਿਲਾ ਸ਼ੁਰੂ ਹੋ ਜਾਣਾ ਪੰਚਾਇਤ ਚੋਣਾਂ ਦਾ, ਜਾਣੀ ਰੌਣਕਾਂ ਲੱਗੀਆਂ ਰਹਿੰਦੀਆਂ ਨੇ। ਉਧਰ ਦੇ ਪੰਜਾਬ ਦੇ ਜਾਂ ਭਾਰਤ ਦੇ ਪਿੰਡਾਂ ਦੀ ਗੱਲ ਕਰੀਏ ਤਾਂ ਇੱਕ ਰਿਪੋਰਟ ਸਾਹਮਣੇ ਆਈ ਹੈ ਕਿ ਭਾਰਤ ਦੇ 70 ਤੋਂ ਲੈ ਕੇ 85% ਨੌਕਰੀ ਕਰ ਰਹੇ ਪੇਂਡੂ ਮੁੰਡੇ ਨਵੇਂ ਮੌਕਿਆਂ ਦੀ ਤਲਾਸ਼ ਦੇ ਵਿੱਚ ਆਪਣੀ ਨੌਕਰੀ ਨੂੰ ਬਦਲਣਾ ਚਾਹੁੰਦੇ ਨੇ। ਯਾਨੀ 70% ਭਾਰਤੀ ਗੱਭਰੂ ਨੌਕਰੀ ਦੇ ਵਾਸਤੇ ਆਪਣਾ ਪਿੰਡ ਨਹੀਂ ਛੱਡਣਾ ਚਾਹੁੰਦੇ। ਹਾਲਾਂਕਿ 75%, 85% ਨੌਕਰੀਆਂ ਕਰਨ ਵਾਲੇ ਆਪਣੀ ਨੌਕਰੀ ਤੋਂ ਵੀ ਸੰਤੁਸ਼ਟ ਨਹੀਂ ਹੈ। ਉਹ ਜਾਣੀ ਉਹ ਇੱਕ ਗੀਤ ਆ ਨਾ ਕਿ ਮੈਂ ਪਿੰਡ ਚੋਂ ਨਿਕਲ ਗਿਆ ਪਰ ਪਿੰਡ ਮੇਰੇ ਚੋਂ ਨਹੀਂ ਨਿਕਲਦਾ। ਇਸ ਸੰਬੰਧੀ 18 ਤੋਂ 35 ਸਾਲ ਤੱਕ ਦੇ ਪੇਂਡੂ ਮੁੰਡਿਆਂ ਦੇ ਰੁਜ਼ਗਾਰ ਬਾਰੇ ਇੱਕ ਰਿਪੋਰਟ ਹੈ, ਜਿਹੜੀ ਦੱਸਦੀ ਹੈ ਕਿ 60 ਤੋਂ 70% ਪੇਂਡੂ ਮੁੰਡੇ, ਜਾਣੀ ਮੁਟਿਆਰਾਂ ਤੇ ਗੱਭਰੂ, ਨੌਕਰੀ ਲਈ ਆਪਣੇ ਪਿੰਡ ਤੋਂ ਬਾਹਰ ਨਹੀਂ ਜਾਣਾ ਚਾਹੁੰਦੇ, ਬਲਕਿ ਆਪਣੇ ਘਰ ਦੇ ਨੇੜੇ ਹੀ ਨੌਕਰੀ ਸ਼ੁਰੂ ਕਰਨਾ ਚਾਹੁੰਦੇ ਨੇ। ਤੇ ਪੇਂਡੂ ਮੁਟਿਆਰਾਂ ਦੀ ਹਾਲਾਂਕਿ ਜਿਹੜੀ ਪਹਿਲ ਹੈ ਉਹ ਸਰਕਾਰੀ ਨੌਕਰੀ ਦੀ ਹੈ। ਉਹਨਾਂ ਦੀ ਪਹਿਲੀ ਪਸੰਦ ਟੀਚਿੰਗ ਦੇ ਵਿੱਚ ਹੈ, ਟੀਚਰ ਬਣਨਾ ਹੈ। ਦੂਸਰੀ ਪਸੰਦ ਉਹਨਾਂ ਦੀ ਅਕਾਊਂਟਸ ਜਾਂ ਫਰੰਟ ਆਫਿਸ ਦੇ ਨਾਲ ਜੁੜੀ ਹੋਈ ਹੈ ਤੇ ਇਸ ਸੰਬੰਧੀ ਸੇਲਜ਼ ਅਤੇ ਮਾਰਕੀਟਿੰਗ ਦੀਆਂ ਨੌਕਰੀਆਂ ਉਹ ਬਿਲਕੁਲ ਪਸੰਦ ਨਹੀਂ ਕਰਦੀਆਂ। ਤੇ ਮਰਦਾਂ ਨੂੰ ਵੀ ਟੀਚਿੰਗ, ਅਕਾਊਂਟਸ ਜਾਂ ਕਲਰਕ ਜਾਂ ਫੈਕਟਰੀ ਦੀ ਜੌਬ ਪਸੰਦ ਹੈ। ਇਹ report State of Rural Youth Employment Report 2024 ਦੱਸਦੀ ਹੈ, ਜਿਸ ਦੇ ਵਿੱਚ ਬਿਹਾਰ, ਛੱਤੀਸਗੜ੍ਹ, ਗੁਜਰਾਤ, ਹਰਿਆਣਾ, ਹਿਮਾਚਲ ਝਾਰਖੰਡ, ਮੱਧ ਪ੍ਰਦੇਸ਼, ਪੰਜਾਬ, ਰਾਜਸਥਾਨ, ਪੱਛਮੀ ਬੰਗਾਲ ਸਮੇਤ 21 ਸੂਬਿਆਂ ਦੇ 18 ਤੋਂ 35 ਸਾਲ ਦੇ ਗੱਭਰੂਆਂ ਤੇ ਸਰਵੇ ਕੀਤਾ ਗਿਆ ਕਿ 70% ਮੁਟਿਆਰਾਂ ਤੇ ਗੱਭਰੂ ਆਪਣਾ ਪਿੰਡ ਨਹੀਂ ਛੱਡਣਾ ਚਾਹੁੰਦੇ, ਪਿੰਡ ਦੇ ਨੇੜੇ-ਨੇੜੇ ਰਹਿ ਕੇ ਹੀ ਨੌਕਰੀ ਕਰਨਾ ਚਾਹੁੰਦੇ ਨੇ। ਤੇ ਹਾਲਾਂਕਿ 26 ਤੋਂ ਲੈ ਕੇ 35 ਵਰਿਆਂ ਦੀ ਉਮਰ ਦੇ 40% ਜਿਹੜੀਆਂ ਮੁਟਿਆਰਾਂ ਨੇ, ਉਹਨਾਂ ਕੋਲ ਨੌਕਰੀ ਹੈ। ਸੋ ਇਸ ਸਿਲਸਿਲੇ ਵਿੱਚ 25 ਤੋਂ 35 ਸਾਲ ਦੇ ਉਮਰ ਵਰਗ ਦੇ 85% ਪੇਂਡੂ ਪੁਰਸ਼ਾਂ ਦੇ ਕੋਲ ਰੁਜ਼ਗਾਰ ਹੈ। ਬਚੇ ਹੋਏ 10% ਪਹਿਲਾਂ ਰੁਜ਼ਗਾਰ ਸੀ ਜਿਨ੍ਹਾਂ ਕੋਲ, ਪਰ ਹੁਣ ਉਹ ਬੇਰੁਜ਼ਗਾਰ ਨੇ। ਇਸ ਦੇ ਉਲਟ ਇਸ ਉਮਰ ਵਰਗ ਦੇ 40% ਮਹਿਲਾਵਾਂ ਕੋਲ ਨੌਕਰੀਆਂ ਨੇ। ਯਾਨੀ ਕਿ ਬੰਦੇ 85% ਨੇ 26 ਤੋਂ 35 ਸਾਲ ਦੇ, ਪਰ ਮਹਿਲਾਵਾਂ ਸਿਰਫ 40% ਨੇ ਜਿਨ੍ਹਾਂ ਕੋਲ ਨੌਕਰੀਆਂ ਨੇ, 60% ਵਿਹਲੇ ਨੇ। ਤੇ 25% ਬੇਰੁਜ਼ਗਾਰ ਮਹਿਲਾਵਾਂ ਅਜਿਹੀਆਂ ਨੇ ਜਿਨ੍ਹਾਂ ਨੇ ਨੌਕਰੀ ਛੱਡੀ ਹੋਈ ਹੈ। 35% ਮਹਿਲਾਵਾਂ ਨੂੰ ਕਦੇ ਨੌਕਰੀ ਮਿਲੀ ਹੀ ਨਹੀਂ। ਸੋ ਪੇਂਡੂ ਜਵਾਨੀ ਆ ਜਿਹੜੀ, ਉਹ ਖੇਤੀ ਦੇ ਵਿੱਚ ਕੈਰੀਅਰ ਦੀ ਤਰਫ ਨਹੀਂ ਵੇਖਦੇ। ਜਾਣੀ ਉਹ ਜਿਵੇਂ ਕਹਿੰਦੇ ਸੀ ਨਾ ਕਿ ਇੱਕ ਗੀਤ ਹੈ, "ਨਾ ਜਾ ਬਰਮਾ ਨੂੰ ਲੇਖ ਜਾਣਗੇ ਨਾਲੇ", ਤੇ ਉਹਦੇ 'ਚ ਜਿਹੜੀ ਸ਼ਾਂਤੀ ਸ਼ਰਮਾ ਨਾ, ਤੇ ਉਹ ਕਹਿੰਦੀ ਹੈ ਕਿ ਖੇਤੀ ਕਰ ਲੈ ਵੇ, ਮੈਂ ਕੰਮ ਕਰੂੰਗੀ ਨਾਲੇ, ਨਾ ਜਾ ਬਰਮਾ ਨੂੰ ਲੇਖ ਜਾਣਗੇ ਨਾਲੇ। ਸੋ ਇਹ ਸਿਲਸਿਲਾ ਆ, ਜਾਣੀ ਨੌਕਰੀ ਨੂੰ ਤਵੱਜੋ ਨਹੀਂ ਦਿੱਤੀ ਜਾ ਰਹੀ। ਤੇ ਸਪੋਰਟਸ ਦੇ ਖੇਤਰ ਦੀ ਥੋੜ੍ਹੀ ਜਿਹੀ ਗੱਲ ਕਰੀਏ ਤਾਂ ਚੀਨ ਟੌਪ ਤੇ, ਅਮਰੀਕਾ ਦੂਸਰੇ ਤੇ ਆਸਟ੍ਰੇਲੀਆ ਤੀਸਰੇ ਸਥਾਨ ਤੇ ਹੈ ਤੇ ਭਾਰਤ ਦੇ ਕੋਲ ਅਜੇ ਤਿੰਨ ਦੇ ਤਿੰਨ ਮੈਡਲ ਨੇ। ਪੈਰਿਸ ਓਲੰਪਿਕ ਦੇ ਵਿੱਚ ਭਾਰਤ ਇੱਕ ਘੱਟ 60ਵੇਂ ਸਥਾਨ ਤੇ ਚੱਲ ਰਿਹਾ ਇਸ ਸਿਲਸਿਲੇ ਵਿੱਚ। ਤੇ ਜਿਸ ਸਿਲਸਿਲੇ ਵਿੱਚ ਤੁਸੀਂ ਵੇਖੋ ਕਿ ਇੱਕ ਪਾਸੇ ਇਹ ਹਾਲਾਤ ਨੇ, ਦੂਸਰੇ ਪਾਸੇ ਦਿਨਾਂ ਦੇ ਵਿੱਚ ਹੀ ਅਮੀਰ ਹੋਏ ਮੋਦੀ ਸਾਹਿਬ ਦੇ ਪਰਮ ਮਿੱਤਰ ਗੌਤਮ ਅਡਾਨੀ, ਜਿਹੜੇ ਕਿ 8 ਸਾਲ ਬਾਅਦ ਆਪਣੀ ਜੌਬ ਤੋਂ ਰਿਟਾਇਰ ਹੋ ਜਾਣਗੇ, ਆਪਣੇ ਬਿਜ਼ਨਸ ਤੋਂ, ਤੇ ਆਪਣੇ ਬੇਟੇ ਤੇ ਭਤੀਜਿਆਂ ਨੂੰ 17 ਲੱਖ ਕਰੋੜ ਰੁਪਏ ਦੇ ਗਰੁੱਪ ਦੀ ਕਮਾਨ ਸੰਭਾਲਣਗੇ। ਸੋ 62 ਸਾਲ ਦੇ ਗੌਤਮ ਅਡਾਨੀ ਬੋਲੇ ਨੇ ਕਿ ਬਿਜ਼ਨਸ ਦੇ ਵਿੱਚ ਸਥਿਰਤਾ ਦੇ ਵਾਸਤੇ ਉੱਤਰਾਧਿਕਾਰ ਮਹੱਤਵਪੂਰਨ ਹੈ। ਤੇ ਇਸ ਸੰਬੰਧੀ ਅਡਾਨੀ ਗਰੁੱਪ ਦੇ ਚੇਅਰਮੈਨ ਤੇ ਏਸ਼ੀਆ ਦੇ ਦੂਸਰੇ ਸਭ ਤੋਂ ਵੱਡੇ ਅਮੀਰ ਗੌਤਮ ਅਡਾਨੀ 2023 ਦੇ ਦਹਾਕੇ ਦੇ ਸ਼ੁਰੂ ਦੇ ਵਿੱਚ ਆਪਣੇ ਸਾਰੇ ਗਰੁੱਪ ਦੀ ਕਮਾਨ ਆਪਣੀ ਅਗਲੀ ਪੀੜ੍ਹੀ ਨੂੰ ਸੰਭਾਲ ਕੇ 70 ਸਾਲ ਦੀ ਉਮਰ ਦੇ ਵਿੱਚ ਰਿਟਾਇਰ ਹੋ ਜਾਣਗੇ। ਇਸ ਵਕਤ 62 ਸਾਲ ਦੇ ਨੇ ਗੌਤਮ ਅਡਾਨੀ। ਬਲੂਮਬਰਗ ਦੇ ਨਾਲ ਦਿੱਤੀ ਇੰਟਰਵਿਊ ਦੇ ਵਿੱਚ ਉਹਨਾਂ ਨੇ ਆਖਿਆ ਕਿ 17.90 ਲੱਖ ਕਰੋੜ ਰੁਪਏ ਦੇ ਗਰੁੱਪ ਦੀ ਕਮਾਂਡ ਦੀ ਯੋਜਨਾ ਉਹਨਾਂ ਨੇ ਆਪਣੇ ਬੇਟੇ ਤੇ ਆਪਣੇ ਭਤੀਜਿਆਂ ਨੂੰ ਦੇਣ ਦਾ ਫੈਸਲਾ ਕੀਤਾ ਹੈ। ਤੇ ਭਵਿੱਖ ਇਸ ਗਰੁੱਪ ਦਾ ਉਹਨਾਂ ਦੇ ਬੇਟੇ ਕਰਨ ਤੇ ਜੀਤ ਅਤੇ ਉਹਨਾਂ ਦੇ ਭਤੀਜੇ ਪ੍ਰਣਵ ਤੇ ਸਾਗਰ ਦੇ ਹੱਥਾਂ ਦੇ ਵਿੱਚ ਹੋਵੇਗਾ। ਸੋ ਇਸ ਪਰਿਵਾਰਕ ਟਰਸਟ ਦੇ ਵਿੱਚ ਬਰਾਬਰ ਦੀ ਹਿੱਸੇਦਾਰੀ ਹੋਵੇਗੀ। ਇਸ ਗਰੁੱਪ ਦੀਆਂ 10 ਲਿਸਟਡ ਕੰਪਨੀਆਂ ਨੇ।
ਤੇ ਜਿਸ ਸਿਲਸਿਲੇ ਵਿੱਚ ਜਾਣੀ 2030 ਤੱਕ ਇਹ ਆਪਣੀ ਜੌਬ ਤੋਂ ਲਾਂਭੇ ਹੋ ਜਾਣਗੇ। ਦੋ ਇਸ ਦੇ ਬੇਟੇ ਨੇ ਤੇ ਦੋ ਇਸ ਦੇ ਭਤੀਜੇ ਨੇ ਤੇ ਇਹ ਸਾਰੀ ਕਮਾਂਡ ਉਹਨਾਂ ਦੇ ਸਪੁਰਦ ਹੋਏਗੀ। ਮਤਲਬ ਹੁਣ ਚਾਰ ਬੰਦੇ ਹੋ ਜਾਣਗੇ ਜੀ। ਸੋ ਇਸ ਸੰਬੰਧੀ 10 ਲਿਸਟਡ ਕੰਪਨੀਆਂ ਦਾ 17.90 ਲੱਖ ਕਰੋੜ ਦਾ ਮਾਰਕੀਟ ਕੈਪ ਹੈ ਤੇ ਜਿਸ ਦੌਰਾਨ ਫਿਰ ਮੋਦੀ ਸਾਹਿਬ ਦੇ ਕਾਫੀ ਕਲੋਜ਼ ਨੇ ਭਾਈ। ਸੋ ਇਸ ਸਿਲਸਿਲੇ ਵਿੱਚ ਤੁਸੀਂ ਵੇਖੋ ਕਿ ਇਸ ਮੁਲਕ ਦੇ ਵਿੱਚ ਜੱਜ ਵੀ ਸੁਰੱਖਿਅਤ ਨਹੀਂ ਹੈ, ਸੁਪਰੀਮ ਕੋਰਟ ਦਾ ਵੀ। ਸੁਪਰੀਮ ਕੋਰਟ ਦੇ ਜਸਟਿਸ DY Chandrachud Singh ਨੂੰ ਜਾਨੋਂ ਮਾਰਨ ਦੀ ਧਮਕੀ ਦੇਣ ਦੇ ਦੋਸ਼ ਦੇ ਵਿੱਚ ਭੀਮ ਸੈਨਾ ਦੇ ਮੱਧ ਪ੍ਰਦੇਸ਼ ਦੇ ਸੰਯੋਜਕ ਪੰਕਜ ਅਤੁਲਕਰ ਦੇ ਖਿਲਾਫ ਕੇਸ ਦਰਜ ਕਰ ਲਿਆ ਗਿਆ। SC ST ਕੋਟੇ ਦੇ ਫੈਸਲੇ ਤੋਂ ਨਾਰਾਜ਼ ਪੰਕਜ ਨੇ ਸੋਸ਼ਲ ਮੀਡੀਆ ਤੇ ਪੋਸਟ ਪਾਈ ਸੀ ਤੇ ਇਸ ਸੰਬੰਧੀ ਬੈਤੂਲ ਦੇ SP ਨੇ ਇਸ ਗੱਲ ਦੀ ਪੁਸ਼ਟੀ ਕੀਤੀ ਹੈ ਕਿ ਭੀਮ ਸੈਨਾ ਦੇ ਇਸ ਉੱਤਰ ਜਿਹੜੇ ਅਧਿਕਾਰੀ ਨੇ, ਉਸ ਦੇ ਉੱਤੇ ਚੀਫ ਜਸਟਿਸ ਆਫ ਇੰਡੀਆ ਨੂੰ ਜਾਨੋਂ ਮਾਰਨ ਦੀ ਧਮਕੀ ਉਹਨਾਂ ਨੇ ਸੋਸ਼ਲ ਸਾਈਟਸ ਤੇ ਪਾਈ ਹੈ, ਜਿਸ ਸਿਲਸਿਲੇ ਵਿੱਚ ਉਹਨਾਂ ਤੇ ਕਾਰਵਾਈ ਹੋਈ ਹੈ। ਉਧਰ ਪੰਜਾਬ ਦੇ ਵਿੱਚ ਕੱਲ੍ਹ ਅਤੇ ਹਿਮਾਚਲ ਦੇ ਵਿੱਚ 11 ਤਰੀਕ ਤੱਕ ਭਾਰੀ ਬਾਰਿਸ਼ ਦੇ ਆਸਾਰ ਨੇ, ਯਾਨੀ ਪੰਜਾਬ ਦੇ ਵਿੱਚ 7 ਅਗਸਤ ਨੂੰ ਕਾਫੀ ਬਾਰਿਸ਼ ਹੋ ਸਕਦੀ ਹੈ, ਇਸ ਦੇ ਬਾਰੇ ਅਲਰਟ ਹੈ, ਜਦਕਿ ਗੁਆਂਢੀ ਸੂਬੇ ਹਿਮਾਚਲ ਦੇ ਵਿੱਚ 11 ਅਗਸਤ ਤੱਕ ਭਾਰੀ ਬਾਰਿਸ਼ ਦੇ ਅਨੁਮਾਨ ਨੇ। ਵੈਸੇ ਅੱਜ ਮੰਗਲਵਾਰ ਨੂੰ ਪੰਜਾਬ ਦੇ ਵਿੱਚ ਮੌਸਮ ਸਵੇਰੇ ਸਵੇਰੇ ਤਾਂ ਖੁਸ਼ਕ ਦਿਸ ਰਿਹਾ ਤੇ ਆਉਣ ਵਾਲੇ ਸਮੇਂ ਦਾ ਪਤਾ ਨਹੀਂ। ਸੋ ਇਹ ਜੋ ਪਰਿਵਰਤਨ ਹੋ ਰਹੇ ਨੇ, ਜਿਸ ਦੌਰਾਨ ਇਹ ਅਰਾਜਕਤਾ ਦੇ ਮਾਹੌਲ ਦੀ ਅਗਰ ਗੱਲ ਕਰੀਏ ਤਾਂ ਹਰਿਆਣੇ ਦੇ ਪਿੰਡ ਉਗਰਖੇੜੀ ਦੇ ਵਿੱਚ ਐਤਵਾਰ ਦੇਰ ਰਾਤ ਬਦਮਾਸ਼ਾਂ ਨੇ ਇੱਕ ਕਿਸਾਨ ਦੇ ਘਰੇ ਡਾਕਾ ਮਾਰਿਆ ਤੇ ਚਾਕੂ ਉਸ ਦੇ ਸੀਨੇ ਨਾਲ ਲਗਾ ਕੇ ਉਸ ਦੇ ਘਰੋਂ 40,000 ਰੁਪਏ ਦੀ ਨਕਦੀ ਤੇ 10 ਤੋਲੇ ਸੋਨੇ ਦੇ ਗਹਿਣੇ ਲੁੱਟੇ ਨੇ। ਸੋ ਲਾਅ ਐਂਡ ਆਰਡਰ ਜੇ ਦੇਖਿਆ ਜਾਵੇ ਪੰਜਾਬ ਤੇ ਹਰਿਆਣਾ ਤੇ ਖਾਸ ਕਰਕੇ ਵੈਸੇ ਤਾਂ ਭਾਰਤ ਦੇ ਵਿੱਚ ਹੀ ਪੂਰਾ ਓਵਰਆਲ ਇਹ ਹਾਲ ਹੈ ਤੇ ਜਿਸ ਦੌਰਾਨ ਕਿਤੇ ਨਾ ਕਿਤੇ ਲੋਕ ਰੱਬ ਤੇ ਵੀ ਜ਼ਿਆਦਾ ਟੇਕ ਰੱਖਦੇ ਨੇ, ਹੈ ਨਾ, ਕਿਉਂਕਿ ਜੋ ਸਥਿਤੀ ਬਣ ਰਹੀ ਹੈ ਤੇ ਆਪਣੇ ਆਪ ਨੂੰ ਮਤਲਬ ਕਿਸਮਤ ਦੇ ਹਵਾਲੇ ਹੀ ਲੋਕਾਂ ਨੇ ਕਰ ਰੱਖਿਆ ਕਿ ਜੋ ਕਰੇਗਾ ਭਗਵਾਨ ਹੀ ਕਰੇਗਾ, ਕਿਉਂਕਿ ਸਿਸਟਮ ਦੀ ਕੋਈ ਆਸ ਨਹੀਂ ਹੈ। ਸੋ ਇਸ ਕਰਕੇ ਇੰਡੀਆ ਵਰਗੇ ਮੁਲਕ ਦੇ ਵਿੱਚ ਭਾਈ ਰੱਬ ਨੂੰ ਜ਼ਿਆਦਾ ਮੰਨਿਆ ਵੀ ਜਾਂਦਾ ਕਿਉਂਕਿ ਰੱਬ ਆਸਰੇ ਆ ਸਾਰਾ ਕੁਛ। ਸੋ ਇਸ ਕਰਕੇ ਜਿਸ ਤਰ੍ਹਾਂ ਦੀ ਸਥਿਤੀ ਹੈ, ਉਸ ਮੁਤਾਬਕ ਦਾ ਲੋਕ ਮੁਹਾਵਰਾ ਬਣ ਜਾਂਦਾ ਹੈ।
ਤੇ ਸੋਮਵਾਰ ਤੋਂ ਸ਼ਨੀਵਾਰ ਸਵੇਰੇ 6:30 ਤੋਂ 8:30 ਤੇ ਸ਼ਾਮੀ 7:30 ਤੋਂ 9:30 ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ ਤੇ ਤੁਸੀਂ ਆਪਣੇ ਇਹਨਾਂ ਪ੍ਰੋਗਰਾਮਾਂ ਨੂੰ Tiwana Radio ਦੇ YouTube page ਤੇ ਲਾਈਵ ਸੁਣਦੇ ਹੋ। ਤੇ ਜਿਸ ਦੌਰਾਨ ਇਸ ਲਾਈਵ ਪ੍ਰੋਗਰਾਮ ਦਾ ਲਿੰਕ ਤੇ ਜਾਂ ਫਿਰ ਇਸ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਨ ਵਾਸਤੇ ਤੁਸੀਂ 9876309655 ਤੇ ਕਾਲ ਕਰ ਸਕਦੇ ਹੋ, 9876309655। ਤੇ ਆਖਰੀ ਖਬਰ ਸਾਂਝੀ ਕਰਾਂਗੇ, ਪ੍ਰੈਸ ਨਾਲ ਜੁੜੀ ਹੈ, ਆਪਣੇ ਮਹਿਕਮੇ ਨਾਲ ਜੁੜੀ ਹੈ। ਤੇ ਮਾਰਕਸਵਾਦੀ ਕਮਿਊਨਿਸਟ ਪਾਰਟੀ ਦੇ ਮੈਂਬਰ ਨੇ ਕੱਲ੍ਹ ਰਾਜ ਸਭਾ ਦੇ ਵਿੱਚ ਖੁਲਾਸੇ ਕੀਤੇ ਨੇ ਕਿ ਵਿਸ਼ਵ ਪ੍ਰੈਸ ਆਜ਼ਾਦੀ ਸੂਚਕ ਅੰਕ ਦੇ ਵਿੱਚ ਭਾਰਤ ਦਾ ਮਿਆਰ ਲਗਾਤਾਰ ਡਿੱਗ ਰਿਹਾ ਹੈ। ਜਾਣੀ ਇਹ ਉਹ ਧਰਤੀ ਜਿੱਥੇ ਗਾਂਧੀ ਜੀ, ਸਰਦਾਰ ਭਗਤ ਸਿੰਘ ਜਾਂ ਹੋਰ ਵੱਡੀਆਂ ਸ਼ਖਸੀਅਤਾਂ ਜੋ ਦੇਸ਼ ਨੂੰ ਆਜ਼ਾਦ ਕਰਾਉਣ ਵਾਲੀਆਂ ਸੀ, ਉਹਨਾਂ ਨੇ ਇਸ ਪੱਤਰਕਾਰੀ ਵਰਗੇ ਕਿੱਤੇ ਨੂੰ ਨਿਵਾਜਿਆ। ਪਰ ਅਫਸੋਸ ਕਿ ਭਾਰਤ ਵਿੱਚ ਜੋ ਸੂਚਕ ਅੰਕ ਸਾਹਮਣੇ ਆਇਆ, 180 ਮੁਲਕਾਂ ਦੇ ਵਿੱਚੋਂ ਅਸੀਂ 159ਵੇਂ ਅੰਕ ਤੇ ਹਾਂ, 160ਵੇਂ ਅੰਕ ਤੇ ਹਾਂ। ਜਾਣੀ ਲਗਾਤਾਰ ਸਾਡਾ ਗ੍ਰਾਫ ਡਿੱਗ ਰਿਹਾ। ਕੁਝ ਪੱਤਰਕਾਰਾਂ ਨੂੰ ਗੈਰ ਕਾਨੂੰਨੀ ਗਤੀਵਿਧੀਆਂ ਰੋਕਥਾਮ ਐਕਟ, UAPA ਜਾਂ ਹੋਰ ਸਖਤ ਧਾਰਾਵਾਂ ਦੇ ਅਧੀਨ ਗ੍ਰਿਫਤਾਰ ਕਰਨ ਵਾਲੇ ਮਾਮਲਿਆਂ ਦਾ ਵੀ ਉਹਨਾਂ ਨੇ ਜ਼ਿਕਰ ਕੀਤਾ ਤੇ ਇਹ ਵੀ ਆਖਿਆ ਕਿ ਮੁਲਕ ਦੇ ਵਿੱਚ ਪਿਛਲੇ 10 ਸਾਲਾਂ ਦੇ ਵਿੱਚ ਪ੍ਰਸਿੱਧ ਸੰਪਾਦਕ ਅਤੇ ਉੱਘੀ ਲੇਖਿਕਾ ਗੌਰੀ ਲੰਕੇਸ਼ ਸਣੇ 100 ਤੋਂ ਵੱਧ ਪੱਤਰਕਾਰ ਇੰਡੀਆ 'ਚ ਇਸ 10 ਸਾਲ ਦੇ ਵਕਫੇ ਦੇ ਦੌਰਾਨ ਮਾਰੇ ਜਾ ਚੁੱਕੇ ਨੇ। BJP ਦੇ ਰਾਜ ਭਾਗ ਦੇ ਵਿੱਚ ਹਾਲਾਤ ਇਹ ਨੇ। ਐਮਰਜੈਂਸੀ ਭਾਵੇਂ ਇੰਦਰਾ ਨੇ ਲਾਈ ਸੀ, ਪਰ ਹੁਣ ਵੀ ਜਿਸ ਤਰ੍ਹਾਂ ਅਣਐਲਾਨੀ ਐਮਰਜੈਂਸੀ ਹੈ ਤੇ ਇਸ ਦੌਰਾਨ ਇਹ ਜਿਹੜੇ ਨਵੇਂ ਤਿੰਨ ਕਾਨੂੰਨ ਆ ਗਏ ਨੇ ਤੇ ਇਹ ਕਾਨੂੰਨ ਪ੍ਰੈਸ ਦੇ ਲਈ ਵੀ ਬਹੁਤ ਘਾਤਕ ਨੇ। ਹਾਲਾਂਕਿ ਇਸ ਮੁਤੱਲਕ ਜਿਹੜੀ ਪ੍ਰੈਸ ਲਈ ਇੰਡੀਆ 'ਚ ਕੰਮ ਕਰਦੀ ਸਭ ਤੋਂ ਵੱਡੀ ਸੰਸਥਾ ਹੈ ਐਡੀਟਰ ਗਿਲਡ, ਉਹਨਾਂ ਨੇ ਪਿਛਲੇ ਦਿਨੀਂ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਵੀ ਚਿੱਠੀ ਲਿਖੀ ਹੈ ਕਿ ਇਸ ਕਾਨੂੰਨਾਂ ਦੀ ਮੁੜ ਪੜਚੋਲ ਕਰੋ। ਸੋ ਇਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਭਾਵੇਂ ਉਹ ਡਾਕਟਰ ਦਵਿੰਦਰ ਸ਼ਰਮਾ ਵਰਗੇ ਕਲਮ ਨਵੀਸ ਹੋਣ ਜਾਂ ਆਮ ਪੱਤਰਕਾਰ ਹੋਣ, ਜਿਨ੍ਹਾਂ ਨੇ ਆਰਥਿਕ ਮਾਮਲਿਆਂ 'ਚ, ਸਮਾਜਿਕ, ਪੋਲੀਟੀਕਲ ਜਾਂ ਜੁਡੀਸ਼ਰੀ ਮਾਮਲਿਆਂ 'ਚ ਸਰਕਾਰਾਂ ਦੀਆਂ ਕੁਤਾਹੀਆਂ ਦੀ ਆਲੋਚਨਾ ਕਰਦੇ ਆਪਣੀ ਕਲਮ ਅਜ਼ਮਾਇਸ਼ ਕਰਨੀ ਹੈ, ਉਹਨਾਂ ਦੇ ਲਈ ਬੜਾ ਮੁਸ਼ਕਲ ਸਮਾਂ ਹੋ ਸਕਦਾ ਹੈ। ਸੋ ਰੱਬ ਆਸਰੇ ਹੈ ਜੀ, ਆਪਾਂ ਵੀ ਰੱਬ ਆਸਰੇ ਹੀ ਸਾਰਾ ਕੁਝ ਛੱਡ ਕੇ ਜ਼ਿੰਦਗੀ ਦਾ ਲੁਤਫ ਲਈਏ, ਕਿਉਂਕਿ ਜ਼ਿੰਦਗੀ ਜ਼ਿੰਦਾ ਦਿਲੀ ਦਾ ਨਾਂ ਆ। ਸੋ ਇਸ ਕਰਕੇ ਇਹ ਰਾਜ ਭਾਗ ਆਉਂਦੇ ਜਾਂਦੇ ਰਹਿਣੇ ਨੇ। ਮੈਂ ਅਕਸਰ ਜੰਗਨਾਮਾ ਸ਼ਾਹ ਮੁਹੰਮਦ ਦਾ ਜ਼ਿਕਰ ਕਰਦਾ, ਕਦੇ ਤੁਹਾਨੂੰ ਸਾਰਾ ਸੁਣਾਵਾਂਗੇ। ਬੜਾ ਕਮਾਲ ਦਾ ਪ੍ਰਸੰਗ ਲਿਖਿਆ ਸ਼ਾਹ ਮੁਹੰਮਦ ਨੇ।
ਕਿ ਸਦਾ ਨਹੀਂ ਜਵਾਨੀ ਤੇ ਐਸ਼ ਮਾਪੇ, ਸਦਾ ਨਹੀਂ ਜੇ ਵਾਲ ਵਰੇਸਮੀਆਂ। ਸਦਾ ਰਹਿਣ ਨਾ ਦੌਲਤਾਂ ਫੀਲ ਘੋੜੇ, ਫੀਲ ਹੁੰਦਾ ਹਾਥੀ, ਸਦਾ ਰਹਿਣ ਨਾ ਦੌਲਤਾਂ ਫੀਲ ਘੋੜੇ, ਸਦਾ ਰਹਿਣ ਨਾ ਰਾਜਿਆਂ ਦੇਸ ਮੀਆਂ। ਸ਼ਾਹ ਮੁਹੰਮਦਾ ਸਦਾ ਨਾ ਰੂਪ ਰਹਿਣੇ, ਸਦਾ ਰਹਿਣ ਨਾ ਕਾਲੜੇ ਕੇਸ ਮੀਆਂ। ਸੋ ਜ਼ਿੰਦਗੀ ਦੇ ਰੰਗ ਨੇ, ਬਦਲਦੇ ਰਹਿੰਦੇ ਨੇ। ਸੋ ਕੁਦਰਤ ਦੇ ਹਰ ਰੰਗ ਦਾ ਲੁਤਫ ਲਈਏ, ਜ਼ਿੰਦਗੀ ਜ਼ਿੰਦਾਬਾਦ। 9876309655 ਆਪਣਾ WhatsApp group number ਹੈ। ਇਹ ਪ੍ਰੋਗਰਾਮ ਚੰਗੇ ਲੱਗਦੇ ਨੇ, ਅੱਗੇ ਸ਼ੇਅਰ ਤੇ ਸਾਂਝੇ ਜ਼ਰੂਰ ਕਰਿਆ ਕਰੋ। ਇਸੇ ਨੰਬਰ 9876309655 ਤੇ ਤੁਸੀਂ ਪ੍ਰੋਗਰਾਮ 'ਚ ਵੀ ਕਾਲ ਕਰ ਸਕਦੇ ਹੋ ਤੇ ਇਹਨਾਂ ਪ੍ਰੋਗਰਾਮਾਂ ਦੇ ਲਿੰਕ ਵੀ ਮੰਗਵਾ ਸਕਦੇ ਹੋ। ਸੋ ਇਸ ਦੇ ਨਾਲ ਹੀ ਆਪਣੇ ਦੋਸਤ Parminder Singh Tiwana ਨੂੰ ਦਿਓ ਆਗਿਆ। ਧੰਨਵਾਦ, ਸਤਿ ਸ਼੍ਰੀ ਅਕਾਲ। ਜੁੜੇ ਰਹੋ Tiwana Radio ਦੇ ਨਾਲ।